ਆਹ ਦੇਖੋ ਭਾਜੀ, ਪਹਿਲਾਂ ਪ੍ਰਿੰਟ ਦੇਖੋ ਡਿਜੀਟਲ ਦੇ।
ਬੜਾ ਸੋਹਣਾ ਕੱਪੜਾ ਲੈ ਕੇ ਆਏ ਹੋ।
ਹਾਂਜੀ ਭਾਜੀ, ਇਹ ਪੈਕ ਡਿਜੀਟਲ ਬ੍ਰਾਂਡ ਦੇ ਸੂਟ ਨੇ ਜਿਹੜੇ 150 200 ਰੁਪਏ ਮੀਟਰ ਮਿਲਦੇ ਆ ਨਾ।
ਹਾਂਜੀ ਜੀ,
ਆਹ ਦੇਖੋ ਸ਼ਿਮਰ ਨਾ 150 ਰੁਪਏ ਮੀਟਰ ਦਾ ਨਾ 200 ਰੁਪਏ ਮੀਟਰ।
600 ਰੁਪਏ ਸੂਟ ਦੇ ਦੂੰਗੇ,
ਭਾਜੀ ਕੀ ਗੱਲਾਂ ਕਰਦੇ ਹੋ, ਅਸੀਂ 500 ਦੇ ਤਿੰਨ ਦੇਣ ਜਾ ਰਹੇ ਹਾਂ।
500 ਦੇ ਤਿੰਨ ਸੂਟ ਦੇਣ ਲੱਗੇ ਹੋ।
ਭਾਜੀ 500 ਦੇ ਤਿੰਨ ਦੇਸੀ ਘਿਓ ਦੇ ਰਹੇ ਹਾਂ।
ਜਿਹੜੇ ਬਾਜ਼ਾਰਾਂ ਦੇ ਵਿੱਚ 6-6 700 ਦਾ ਇੱਕ ਸੂਟ, ਤੇ ਬਾਬੇ ਦੀ ਹੱਟੀ ਨੇ ਕਰਤੇ 500 ਦੇ ਤਿੰਨ ਸੂਟ।
ਆਹ ਦੇਖੋ, ਇੱਕ ਤੋਂ ਇੱਕ ਪ੍ਰਿੰਟ, ਇੱਕ ਤੋਂ ਇੱਕ ਡਿਜ਼ਾਈਨ। ਤੁਸੀਂ ਭਾਜੀ ਪੈਕ ਥਾਂ ਲੈਣੇ ਆ ਨਾ, ਪੈਕ ਥਾਂ ਲੈ ਜਾਓ।
ਹਾਂਜੀ
ਪੂਰੇ ਪੰਜਾਬ ਦਾ ਧਮਾਕਾ ਇੱਕੋ ਹੀ ਦੁਕਾਨ ਕਰ ਰਹੀ ਹੈ।
ਜੀ,
ਆਹ ਦੇਖੋ, ਓਏ ਹੋਏ ਹੋਏ ਹੋਏ, ਕਿਆ ਗੱਲਬਾਤ ਆ ਪ੍ਰਿੰਟਾਂ ਦੀ, ਨਜ਼ਾਰਾ ਹੀ ਬਣਦਾ।
ਰੰਗ ਵੀ ਬੜੇ ਆ ਤੇ ਡਿਜ਼ਾਈਨ ਵੀ ਬੜੇ ਤੇ ਕੱਪੜਾ ਵੀ ਕਈ ਤਰ੍ਹਾਂ ਦਾ ਇਹਦੇ ਵਿੱਚ
ਉਹ ਭਾਜੀ ਆ ਦੇਖੋ, ਅਸੀਂ 500 ਦਾ ਤਿੰਨ ਤਾਂ ਪੂਰੇ ਪੰਜਾਬ 'ਚ ਨਹੀਂ ਕੋਈ ਦੇ ਸਕਦਾ, ਗਰੰਟੀ ਹੈ।
ਜੀ।
ਐਦਾਂ ਦਾ ਨਖਲਊ ਦਾ ਹੈਵੀ ਔਰਗੈਂਜ਼ਾ ਦਾ ਸੂਟ, ਐਦਾਂ ਦਾ ਦੁਪੱਟਾ ਨਾਲ ਔਰਗੈਂਜ਼ਾ ਦਾ।
ਹਾਂ, ਓਏ ਕੀ ਫਰਕ ਪਾਤਾ 3500 3000, ਜਿੱਥੋਂ ਮਰਜ਼ੀ ਲੈ ਜੀਦਾ, ਕੋਈ ਟੈਨਸ਼ਨ ਥੋੜੀ ਸਾਨੂੰ।
ਉਹ ਕੋਈ ਟੈਨਸ਼ਨ ਨਹੀਂ ਹੈਗੀ ਨਾ, ਟੈਨਸ਼ਨ ਤਾਂ ਪਾਣ ਲੱਗਾ ਆ,
ਹਾਂ, 3000 ਦਾ ਹੀ ਆ, ਮੈਂ ਐਦੋਂ ਮਹਿੰਗਾ ਤੇ ਨਹੀਂ
ਕੋਈ ਨਹੀਂ। ਆਹ ਦੇਖੋ ਤਾਂ ਐਦਾਂ ਦਾ ਸੂਟ ਥੱਲੇ ਖੋਲਦਾ ਨਾ, ਉਹ ਵੀ ਇਹ ਵੀ ਕਿੰਨੇ ਦਵਾਂ, ਹਜ਼ਾਰ ਹਜ਼ਾਰ ਰੁਪਈਏ
ਖੋਲਤਾ। 1000 ਦਾ ਸੂਟ ਆ।
ਦੇ ਰਿਹਾ ਆ, ਐਤਵਾਰ ਤੱਕ ਦਊਂਗਾ। ਇਦਾਂ ਦੀ ਔਰਗੈਂਜ਼ਾ ਦੀ ਸਲਵਾਰ ਹੈਂਡ ਵਰਕ ਨਾਲ ਦੇਖੋ ਪੀਸ ਬਣਿਆ ਹੋਇਆ।
ਹਾਂਜੀ
ਆਹ ਦੇਖੋ ਸ਼ਰਟ ਉੱਪਰ ਕੰਮ ਦੇਖੋ ਘੇਰੇ ਦੇ, ਦੇਖ ਲਓ ਨੇੜੇ ਕਰਕੇ।
ਜੀ, ਮੈਂ ਕਿਹਾ ਮੈਂ ਦੇਖੀ ਨਾ, ਮੈਂ ਰੇਟ ਸੁਣਨਾ ਚਾਹੁੰਦਾ ਵੀ ਹੁਣ ਪਹਿਲਾਂ 1000 ਦੱਸਤਾ, ਇਹਦਾ 3500 ਦੱਸ ਦੇਣਾ।
ਇਹਦਾ ਵੀ ਹਜ਼ਾਰ ਹੀ ਆ। ਗਾਹਕ ਨੂੰ ਸੱਦਣ ਵਾਲਾ ਕੰਮ ਨਹੀਂ ਕਰਦਾ ਵੀ 3-3 ਹਜ਼ਾਰ ਦੇ ਸੂਟ ਹਜ਼ਾਰ ਹਜ਼ਾਰ ਲੱਗ ਗਏ ਨੇ।
ਹਾਂਜੀ ਹਾਂਜੀ,
ਮੈਂ ਦੇਣਾ ਆ, ਦੇਣਾ ਐਦਾਂ ਦੇ ਪੀਸ ਦੇਣਾ 1000 ਰੁਪਏ ਚ।
ਇਹ ਵੀ 1000 ਰੁਪਏ ਚ। ਦੇਖੋ ਦੁਕਾਨਦਾਰਾਂ ਨੇ ਬਲਕ ਚ ਮੰਗਣੇ 10 10 20 20 ਸੂਟ, ਫੇਰ ਨਾ ਕਿਉਂ
ਉਹ 200 ਪੀਸ ਲਓ, ਕੱਪੜਾ ਹੀ ਬੜਾ, ਇਹ ਵੀ 1000।
ਇਹ ਵੀ 1000 ਚ।
ਮੈਂ ਕਿਹਾ ਹੁਣ ਆ ਜਿਹੜਾ ਮੈਂ ਸੂਟ ਖੋਲਣ ਲੱਗਾ ਨੇ ਦੰਦਲ ਪਾ ਦੇਣੀ ਹੈ।
ਦੇਖੋ 4 ਦਿਨ ਪਏ ਐਤਵਾਰ ਤੱਕ।
ਉਹ ਭਾਜੀ ਤੁਸੀਂ ਸੂਟ ਦੇਖੋ, ਤੁਸੀਂ ਐਤਵਾਰ ਨੂੰ ਛੱਡੋ, ਆ ਚੀਜ਼ ਦੇਖੋ ਬਣੀ ਹੋਈ, ਫੁੱਲ ਹੈਵੀ ਸੂਟ 2600 2700, ਦੁਕਾਨਦਾਰ 3000, 1000 ਰੁਪਏ।
ਹਾਂਜੀ, ਇਹ ਕਿੰਨੇ ਦਾ? 1500, 1500, ਇਹ ਵੀ 1000 ਰੁਪਏ। ਮਤਲਬ ਆਹ ਦੇਖੋ ਦੁਪੱਟੇ ਚੈੱਕ ਕਰ ਲਓ, ਡੰਮੀਆਂ ਦੇ ਲਾ ਕੇ ਇਹੀ ਸੂਟ 3-3000 ਚ, ਬਾਬੇ ਦੀ ਹੱਟੀ ਦੇ 1-1000 ਦੇ ਵਿੱਚ।
ਉਹ ਲੋ ਇਹ ਵੀ 1000 ਰੁਪਏ। ਪੂਰੇ ਪੰਜਾਬ ਦਾ ਓਪਨ ਧਮਾਕਾ, ਸੇਲ ਲੱਗੀ ਬਾਬੇ ਦੀ ਹੱਟੀ ਤੇ।
ਘੇਰੇ ਤੇ ਡਾਇਮੰਡ ਵਰਕ।
ਆ 3000 ਤੋਂ ਘੱਟ ਕੋਈ ਦਿੰਦਾ ਨਹੀਂ, 1000 ਰੁਪਏ ਬਾਬੇ ਦੀ ਹੱਟੀ ਦਊ।
ਓਏ ਹੋਏ ਹੋਏ ਹੋਏ, ਓਏ ਆਹ ਦੇਖੋ ਕਟਵਰਕ ਦੁਪੱਟੇ, ਦੁਪੱਟੇ ਵੀ ਲਗਜ਼ਰੀ। ਘੇਰਾ ਚੈੱਕ ਕਰ ਲਓ, ਫੁੱਲ ਬੂਟੇ ਪਾਏ ਆ, 35-3500 4-4000 ਸੂਟ ਬਾਬੇ ਦੀ ਹੱਟੀ ਨੇ 1-1000 ਚ ਕਰਤਾ।
ਆਹ ਦੇਖੋ, ਆਹ ਪੀਸ ਦੇਖਿਆ,
ਆਹ ਦੇਖੋ ਬਈ, ਪਰ ਮੈਨੂੰ ਮੈਂ ਤਾਂ ਹੈਰਾਨ ਆ, ਮੈਂ ਇਹ ਬਾਬਾ ਹੀ ਰਹੂ, ਇਹ ਬਾਬਾ।
ਆਹ ਦੇਖ ਲਓ ਹੁਣ ਤੁਸੀਂ, ਐਦਾਂ ਦਾ ਸੂਟ ਯਾਰ ਕੌਣ ਦਊ 1000 ਰੁਪਏ ਚ? ਮੈਨੂੰ ਦੱਸ ਤਾਂ ਸਹੀ, ਆਹ ਦੱਸ ਮੈਨੂੰ ਕੌਣ ਦਊ? ਉਹ ਇੱਧਰ ਦੇਖ, ਇੱਧਰ ਦੇ ਕੰਮ ਨੇੜੇ ਆ ਯਾਰ, ਨੇੜੇ ਆਈ ਨੂੰ ਦਿਖਾ ਜਰਾ। 1000 ਰੁਪਏ ਦਾ ਸੂਟ, ਉਹ ਕਢਾਈ ਕਿੱਥੇ ਆ, ਕੱਪੜੇ ਦਾ ਮੁੱਲ ਕਿੱਥੇ, ਤੂੰ ਸਮਝਦਾ ਨਹੀਂ ਪਿਆ। ਇਹ ਬਾਬੇ ਦੀ ਹੱਟੀ ਸਿਰਫ ਫਾਇਦਾ ਕਰਨ ਨੂੰ ਹੈ ਲੋਕਾਂ ਦਾ।
ਮੈਂ ਕੱਲ ਨੂੰ ਆਪਣੇ ਬੰਦੇ ਭੇਜਣੇ, ਮੈਂ ਕਹਿਣਾ ਚੈੱਕ ਕਰੋ ਮਿਲਦਾ ਵੀ 1000 1000 ਦਾ।
ਤੂੰ ਜਿੰਨੇ ਮਰਜ਼ੀ ਭੇਜ, ਪੈਸੇ ਦੇ ਕੇ ਭੇਜੀ, ਉਧਾਰ ਨਹੀਂ ਦਿੰਦਾ। ਨੈਚੁਰਲ ਕਰੇਪ ਬਲੋਕ ਪ੍ਰਿੰਟ ਦੇ ਨਾਲ
ਉਹ ਮੇਰੇ ਭੈਣਾਂ ਭਰਾ ਕਹਿੰਦੇ ਸੀ ਬਾਬੇ ਦੀ ਹੱਟੀ ਖੋਲਣੀ ਆ, ਕੋਈ ਕਰ ਦੋ ਮੱਤ ਉਹਨਾਂ ਦੀ ਵੀ।
ਫੁੱਲ ਮਦਦ ਕਰਾਂਗੇ, ਫੁੱਲ ਸਪੋਰਟ ਕਰਾਂਗੇ। ਐਦਾਂ ਦੇ ਸੂਟ, ਐਦਾਂ ਦੇ ਦੁਪੱਟੇ 1000 ਰੁਪਏ। ਆਹ ਇਹ ਗੱਲ ਕੀ ਹੈ?
1000 1000 ਰੁਪਏ ਚ ਹੈ ਨਾ, ਕਿਤੇ ਜਾਣ ਦੀ ਲੋੜ ਨਹੀਂ। ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ, ਜਿੱਥੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਪੂਰੇ ਇੰਡੀਆ ਤੋਂ ਸਸਤਾ।
ਦਿਲੋਂ ਕਿਹਾ, ਦਿਲੋਂ ਇਹ ਗੱਲ ਦਿਲੋਂ ਕਹਿਣੀ ਹੈ।
ਜਿਹੜਾ 1 ਲੱਖ ਦਾ ਕੱਪੜਾ ਲੈਣਾ, ਬਾਬੇ ਕੋਲ ਆ ਕੇ 30-32 ਹਜ਼ਾਰ ਚ ਲੈ ਜਾਓ ਹੈਵੀ।
ਇੱਧਰ ਦਿਲੋਂ ਗਿਆ ਦਿਲੋਂ।
ਆਹ ਦੇਖੋ ਬੁਟੀਕਾਂ ਵਾਲੇ ਪੀਸ ਆ, ਕੁੜੀਆਂ ਚਿੜੀਆਂ ਦੇ ਹੱਥਾਂ 'ਚ ਫੋਨ ਛੁੱਟਣੇ ਛੁੱਟ ਕੇ ਡਿੱਗ ਜਾਣੇ ਜਦੋਂ ਤੁਸੀਂ ਸੁਣਨਾ 1000 ਦਾ, ਇਹ ਵੀ 1000 ਦਾ।
ਉਹ ਭਾਜੀ 1000 ਚ ਇੱਕ ਨਹੀਂ ਦਾਂਗਾ। ਦੇਖੀ ਚੱਲ ਪੀਸ ਦੇਖ ਹੁਣ।
ਆਹ ਚੈੱਕ ਕਰੋ ਤੁਸੀਂ, ਕਹਿੰਦੇ ਬੁਲਬੁਲ ਦਾ ਬੱਚਾ ਕਹਿ ਕੇ ਸੂਟ ਬੜਾ ਵਿਕਦਾ ਇਦਾਂ ਬਾਜ਼ਾਰ 'ਚ।
ਆਹ ਦੇਖੋ ਬੁਲਬੁਲ ਦੇ ਬੱਚੇ ਆ ਨਾ, ਆਹ ਦੇਖ, ਆ ਚੱਕੋ ਹਜ਼ਾਰ ਹਜ਼ਾਰ ਰੁਪਈਏ, ਪਿਓਰ ਨੈਚੁਰਲ ਕਰੇਬ।
ਹਾਂਜੀ, ਚਾਹੇ ਬਈ ਤੁਸੀਂ ਲੈ ਜਾਓ ਸੈੱਟ ਬਾਈ ਸੈੱਟ, ਚਾਹੇ ਲੈ ਜਾਓ ਇੱਕ ਇੱਕ ਦੇ ਦੇਣੇ ਆ।
ਆਹ ਦੇਖ, ਆਹ ਲਓ।
ਆ ਲਓ।
ਇਹ ਚੀਜ਼ਾਂ ਦੁਕਾਨਦਾਰ ਡਿਜ਼ਾਈਨ ਦੇ ਕੇ ਲੁੱਟ ਲੈਂਦੇ ਆ।
ਹਾਂਜੀ,
ਕੀ ਦੇ ਕੇ ਡਿਜ਼ਾਈਨ ਦਿਖਾ ਕੇ, ਇਹ ਇੰਨੇ ਦਾ ਡਿਜ਼ਾਈਨ ਆ, ਇਹ ਇੰਨੇ ਦਾ ਡਿਜ਼ਾਈਨ ਆ, ਇੰਨੇ ਦਾ ਡਿਜ਼ਾਈਨ ਆ।
ਪਰ ਮੈਂ ਬਾਜ਼ਾਰ 'ਚ ਸੁੰਨ ਛਾਈ ਆ, ਕਹਿੰਦੇ ਬਈ ਹੈ ਕੋਈ ਨਹੀਂ ਇੱਥੇ, ਸਵੇਰੇ ਮੇਲਾ।
ਆਹ ਦੇਖ, ਇੱਧਰ ਇੱਧਰ ਆ ਨੇੜੇ ਕਰਕੇ ਦਿਖਾ ਬਾਊ, ਇਹ ਪ੍ਰਿੰਟ ਨਹੀਂ ਕਢਾਈਆਂ ਨੇ।
ਓਏ ਹੋਏ ਹੋਏ,
ਫੋਰ ਸਾਈਡ 1000 ਰੁਪਏ, 1000 ਰੁਪਏ।
ਪੂਰੀ ਪੂਰੀ ਤਿਆਰੀ, ਪੂਰੀ ਤਿਆਰੀ ਬਾਬੇ ਦੀ ਹੱਟੀ ਦੀ ਪੂਰੀ ਤਿਆਰੀ। ਆ ਜਾਓ 21 ਸਤੰਬਰ ਨੂੰ ਆ ਜਾਓ, ਅੱਜ ਆ ਜਾਓ, ਸਵੇਰੇ ਆ ਜਾਓ, ਵੱਡੇ ਫੇਰੇ। ਪਰ ਇੱਕ ਗੱਲ ਸੁਣ ਲਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਦੇਣੀਆਂ 4 ਦਿਨ, ਆਹ ਭੁੱਲ ਜਾਓਗੇ, ਹੋਰ ਨਹੀਂ ਕਿਤੇ ਜਾਂਦੇ ਫੇ ਤੁਸੀਂ।
ਆਹ ਦੇਖੋ,
ਉਹ ਸੂਟ ਤਾਂ ਹੈਗਾ ਸੋਹਣਾ, ਦੁਪੱਟਾ ਦਾ ਉਦੋਂ ਵੀ ਉੱਪਰ,
ਆਹ ਦੇਖੋ ਦੁਪੱਟਾ ਨਾਲ ਗੋਟਾ ਪੱਤੀ ਲੱਦਿਆ ਹੋਇਆ।
ਉਹ ਵੀ ਫੋਰ ਸਾਈਡ,
ਉਹ ਭਾਜੀ 1000 ਰੁਪਏ, 1000 ਰੁਪਏ।
ਇਹ ਵੀ 1000 ਚ। ਹੁਣ ਗੱਡੀ ਦਾ ਸਟੀਅਰਿੰਗ ਮੋੜੋ ਤੇ ਹੋਰ ਰੇਟ ਦਿਖਾਓ ਮੈਨੂੰ। ਕੋਈ 1500, ਕੋਈ 1700 ਤੇ ਕੋਈ 1800। ਇੱਥੋਂ ਲੈ ਜਾਓ 450 ਦਾ ਸੂਟ ਮੋਰਾਂ ਵਾਲਾ, ਜਿੰਨੇ ਮਰਜ਼ੀ ਲੈ ਜਾਓ।
ਇਹਨਾਂ ਦਾ ਸੂਟ 1200 ਦਾ ਨਹੀਂ ਲੈਣਾ, 600 ਦਾ ਮੇਰੇ ਤੋਂ ਲਓ।
ਆ 600 ਰੁਪਏ ਦੇ ਲੈਣਾ ਸੂਟ, ਤੁਸੀਂ ਕਮਾਲ ਕੀਤੀ ਪਈ ਆ।
ਤਾਂ
ਆ ਤੁਸੀਂ ਸੂਟ ਚੈੱਕ ਕਰ ਲਓ, 45 4500, 5 5000 ਚ ਬਾਜ਼ਾਰਾਂ 'ਚ ਵਿਕਦਾ, ਇੱਥੇ ਤੁਹਾਨੂੰ ਦੇਣਾ 2000 ਚ। ਦੇਖੋ
ਮੈਂ ਕਹਿੰਦਾ ਡਾਇਮੰਡ ਸਾਰੇ ਇੱਥੇ ਲਾਤੇ ਆ ਮੁੰਦੀ ਤੋਂ ਪੱਟ ਕੇ।
ਵੱਡੇ ਵੱਡੇ ਸ਼ੋਰੂਮਾਂ ਜਾਂਦੇ ਹੋ, ਡੰਮੀਆਂ ਦੇ 5-5000 ਦਾ ਸੂਟ, ਇਹ ਬਾਬੇ ਦੀ ਹੱਟੀ 2000 ਰੁਪਏ ਚ। ਇਹਦਾ ਰੇਟ ਕੀ ਆ? ਇਹ ਬਾਕੀ
ਅਸੀਂ ਕੋਈ ਦੋ ਸੂਟ ਵੀਡੀਓ 'ਚ ਸਸਤੇ ਦਿਖਾ ਕੇ ਗਾਹਕ ਥੋੜੀ ਬੁਲਾਉਣੇ ਆ।
ਨਹੀਂ, ਇਹ ਤੇ ਕੰਮ ਜ਼ਿਆਦਾ, ਇਹ ਚ ਕੰਮ ਜ਼ਿਆਦਾ ਹੋਇਆ ਨਾ।
ਆ ਵੀ 2000 ਦਾ ਨੈਚੁਰਲ ਕਰੇਬ, ਆ ਵੀ 2000 ਧਮਾਕਾ, ਇਹ ਵੀ 2000 ਦਾ।
ਸੋ ਤੁਸੀਂ ਇਹ ਦੇਖ ਲਓ, ਹੋਰ ਦੁਕਾਨਦਾਰਾਂ ਕੋਲ ਜਾਂਦੇ ਹੋ, ਇੱਕ ਸੂਟ ਕਹਿੰਦੇ 2000 ਦਾ, ਦੂਜਾ 2500 ਦਾ, ਤੀਜਾ 3000 ਦਾ, ਪਰ ਇੱਥੇ ਨਹੀਂ, ਇੱਥੇ 2-2000 ਚ ਆ। ਜਿਹੜੇ ਸੂਟ ਖੋਲਦੇ 2-2000 ਦੇ ਦੇਣੇ ਆ।
ਆ ਦੇਖ, ਆ ਲੋ 1000 ਰੁਪਏ, 50 50 ਲੈਂਥਾਂ ਵਾਲੇ ਪਾਕਿਸਤਾਨੀ ਲੈਸਾਂ ਵਾਲੇ ਡਿਜੀਟਲ ਕਰੇਬ ਦੇ ਸੂਟ। ਇਹਦੀ ਖਾਸੀਅਤ ਕੀ ਹੈ?
ਹਾਂਜੀ,
3 ਮੀਟਰ ਦੀ ਸਲਵਾਰ ਤੇ ਆ ਲੋ ਫੁੱਲ ਪਿਓਰ ਦਾ ਦੁਪੱਟਾ ਨਾਲ। ਇਹ ਸੂਟ 2800 2900 ਤੋਂ ਘੱਟ ਕਿਤੇ ਨਹੀਂ ਮਿਲਦਾ, ਲੈਸਾਂ ਨਾਲ ਡਿਜ਼ਾਈਨਰ ਡਿਜੀਟਲ ਕਰੇਬ ਦਾ।
ਗੱਲਾਂ ਨਾਲ ਨਹੀਂ ਗੱਡੀ ਚੱਲਣੀ। ਤੁਸੀਂ 2000 ਦੇ ਦੋਗੇ
ਆਪਾਂ 1300 ਚ 13 13 ਕਰਾ ਦੇਣੀ ਹੈ। ਜਿਨ੍ਹਾਂ ਨੇ ਹੋਰ ਕੀ ਵੀ ਜਿਹੜੇ ਭੈਣ ਭਰਾ ਵੇਚਣ ਲਈ ਕੱਪੜਾ ਲੈਣਾ ਚਾਹੁੰਦੇ ਆ ਨਾ, ਆਹ ਦੇਖੋ ਪੀਸ, ਆਏ ਹਾਏ ਹਾਏ ਹਾਏ, ਓਏ ਹੋਏ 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 ਕਰਾਤੀ ਸੂਟਾਂ ਦੀ।
ਵਾਪਸ ਕਰਕੇ? ਉਹ ਕੀ ਸਿਸਟਮ ਦੱਸੋ? ਹਾਂਜੀ, ਫਰੰਟ ਬੈਕ ਟੌਪ ਦਾ
ਹਾਂਜੀ, ਐਦਾਂ ਦੇ ਸੂਟ, ਐਦਾਂ ਦੇ ਡਿਜੀਟਲ ਦੁਪੱਟੇ ਭਾਈ 1300 ਚ ਦੇਸੀ ਘਿਓ ਕੱਪੜਾ।
ਖੁਸ਼ ਕਰ ਦੋ ਰੇਟ ਦੱਸ ਕੇ। ਇਹ ਵੀ 1300 ਚ ਹੀ।
ਆਹ ਪਹਿਲਾਂ ਦੇਖੋ ਬੈਕ ਪ੍ਰਿੰਟ, ਇੱਧਰ ਦੇਖੋ ਫਰੰਟ ਤੇ ਆਰੀ ਦਾ ਕੰਮ, ਉਹ ਵੀ ਡਿਜੀਟਲ ਦੇ ਉੱਪਰ, ਲਾਜਵਾਬ ਤੋਹਫੇ।
ਹਾਂਜੀ, ਇਹ 3500 ਦਾ ਹੋਣਾ ਸੂਟ
ਆ ਵੀ 1300 ਦਾ। ਚੀਜ਼ ਦੇਖੋ ਬਣੀ ਹੋਈ, ਸੁਪਰ ਤੋਂ ਉੱਪਰ ਦਾ ਆਰਟੀਕਲ, ਧਮਾਕਾ ਪ੍ਰਿੰਟ।
ਜੀ।
ਲੱਡੂ ਵੀਰੇ ਪ੍ਰਿੰਟ ਦਿਖਾ ਯਾਰ, ਪ੍ਰਿੰਟ 2.5 ਮੀਟਰ ਦਾ ਦੁਪੱਟਾ ਦਿਖਾ।
ਭਾਜੀ, ਰੋਜ਼ ਬਜਾਜੀ ਨਵੀਂ ਆਉਂਦੀ ਹੈ, ਕਲਾਸ ਚੀਜ਼ਾਂ, ਰੇਟ ਵੀ ਘੱਟ ਹੁੰਦਾ।
ਰੇਟ ਵੀ ਘੱਟ ਹੁੰਦਾ,
ਆਣਾ ਕਿੱਥੇ ਆ? ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਦੇ ਸਾਹਮਣੇ।
ਬੱਸ ਅੱਡੇ ਦੇ ਸਾਹਮਣੇ।
ਆਹ ਲੋ ਜੀ, 1300 ਦਾ ਸੂਟ ਸੁਪਰ ਡੁਪਰ ਹਿੱਟ। ਜੀ ਭੈਣਾਂ ਭਰਾਵਾਂ ਦੱਸਦੀ, ਜਲੰਧਰ ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ, ਤੁਹਾਡੀ ਆਪਣੀ ਹੱਟੀ। ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਵੇਚਣ ਲਈ ਕੱਪੜਾ ਲੈਣਾ, ਪੂਰੇ ਪੰਜਾਬ 'ਚ ਸਭ ਤੋਂ ਸਸਤਾ, ਇੱਕੋ ਹੀ ਦੁਕਾਨ, 4 ਦਿਨ ਸੇਲ, ਵੀਰ, ਸ਼ੁੱਕਰ, ਸ਼ਨੀ ਤੇ ਐਤ। ਭਾਜੀ, 2000, 3000, 4000, 4500 ਵਾਲੇ ਹੈਵੀ ਹੈਂਡ ਵਰਕ, 1000 ਸੂਟ ਹੈ, 1000 ਰੁਪਏ ਦੀ ਕਰਤਾ।
ਜਿਹੜਾ ਪਹਿਲਾਂ ਆ ਜਾਊਗਾ ਫਾਇਦਾ ਲੈ ਜਾਊਗਾ,
ਜਿਹੜਾ ਲੈ ਗਿਆ ਸੋ ਲੈ ਗਿਆ ਤੇ ਜਿਹੜਾ ਰਹਿ ਗਿਆ ਸੋ ਰਹਿ ਗਿਆ।
ਕਿਉਂਕਿ ਬਾਬੇ ਦੀ ਹੱਟੀ ਪੰਜਾਬ ਦਾ ਸਭ ਤੋਂ ਵੱਡਾ ਨਾਮ ਬਣ ਗਿਆ। ਜਲੰਧਰ ਸ਼ਹਿਰ 'ਚ ਆ, ਬੱਸ ਅੱਡੇ ਦੇ ਸਾਹਮਣੇ ਆ। 100 ਰੁਪਏ ਦਾ ਸੂਟ ਵੀ ਹੈਗਾ, 30,000 ਦਾ ਸੂਟ ਵੀ ਹੈਗਾ। ਤੁਸੀਂ ਰੀਸੇਲਰ ਆ, ਤੁਸੀਂ ਪਿੰਡਾਂ 'ਚ ਛੋਟੇ ਦੁਕਾਨਦਾਰ ਆ, ਚਾਹੇ ਤੁਸੀਂ ਬਾਬੇ ਦੀ ਹੱਟੀ ਨਾਲ ਜੁੜ ਕੇ ਨਵਾਂ ਕੰਮ ਸ਼ੁਰੂ ਕਰਨਾ, ਤੁਹਾਡੇ ਘਰ 'ਚ ਵਿਆਹ ਸ਼ਾਦੀ ਆ ਕੇ ਤੁਸੀਂ ਦਾਜ ਵਿੱਚ ਕੱਪੜਾ, ਸਾਰਿਆਂ ਲਈ ਬਹੁਤ ਵੱਡੇ ਫਾਇਦੇ ਇੱਥੇ ਹੋਣੇ ਆ। ਛੇਤੀ ਆ ਜਾਓ। ਕੋਈ ਜਾਣਕਾਰੀ ਲੈਣੀ ਹੋ ਤਾਂ ਨੰਬਰ ਸਕਰੀਨ ਤੇ ਆ, ਤੁਸੀਂ ਫੋਨ ਕਰ ਲਿਓ, ਫੋਨ ਜ਼ਰੂਰ ਕਰ ਲਿਓ, ਅਸੀਂ ਗਿਣਦੇ ਹੁੰਨੇ, ਤਾਂ ਕਰਕੇ ਮਾੜਾ ਜਿਹਾ ਫਾਇਦਾ ਹੋ ਜੂ ਮੇਰਾ ਵੀ।